ਵੱਖਰੇ ਕਿਸੇ ਨੇ ਵਾਰ ਰੱਖੇ ਆ, ਕੋਈ ਸ਼ਨੀਵਾਰ ਚੌਂਕੀ ਲਾਈ ਬੈਠਾ ਆ, ਕੋਈ ਵੀਰਵਾਰ ਦੀ ਚੌਂਕੀ ਭਰੀ ਜਾਂਦਾ ਹੈ, ਕੋਈ ਐਤਵਾਰ ਦੀ ਚੌਂਕੀ ਭਰੀ ਜਾਂਦਾ ਹੈ। ਪਰ ਮਹਾਰਾਜ ਦੀ ਬਾਣੀ ਸਮਝਾਉਂਦੀ ਹੈ, ਗੁਰੂ ਅਰਜਨ ਦੇਵ ਸਾਹਿਬ ਜੀ ਸਮਝਾਉਂਦੇ ਨੇ ਕਿ ਬੰਦਨਾ ਉਹਦੇ ਅੱਗੇ ਕਰ ਜਿਹੜਾ ਹਰ ਥਾਂ ਮੌਜੂਦ ਹੈ। ਜਿਹੜਾ ਅੱਜ ਚਾਰ ਕੁ ਜੀ ਇਕੱਠੇ ਕਰਕੇ ਬੈਠਾ ਹੈ, ਕੱਲ੍ਹ ਨੂੰ ਉਹਨੇ ਮਰ ਖਪ ਜਾਣਾ ਹੈ। ਮਹਾਰਾਜ ਕਹਿੰਦੇ, ਆਪ ਡੂਬੇ ਚਉ ਬੇਦ ਮੈਂ, ਚੇਲੇ ਦੀਏ ਬਹਾਏ। ਆਪ ਹੀ ਉਹਨੇ ਮਰ ਖਪ ਜਾਣਾ ਹੈ, ਚੇਲੇ ਚਾਪੇ ਵੀ ਜਿਹੜੇ ਡੋਬ ਲੈਣੇ ਆ ਉਹਨੇ। ਤੇ ਪਰਿਪੂਰਨ ਪ੍ਰਮਾਤਮਾ ਜਿਹੜਾ ਸਾਰੇ ਕਿਤੇ ਰਮਿਆ ਹੋਇਆ ਹੈ, ਉਹਦੇ ਚਰਨਾਂ 'ਚ ਸਜਦਾ ਕਰ ਜਿਹੜਾ ਹਰ ਥਾਂ ਮੌਜੂਦ ਆ। ਜਦੋਂ ਧਰਤੀ ਦੀ ਪੈਦਾਇਸ਼ ਨਹੀਂ ਸੀ, ਉਹ ਅਕਾਲ ਪੁਰਖ ਵਾਹਿਗੁਰੂ ਉਦੋਂ ਵੀ ਸੀ। ਤੇ ਹੁਣ ਸਾਰੀ ਧਰਤੀ ਆ, ਬਾਗ ਜਿਹੜਾ ਆ ਖਿੜਿਆ ਹੋਇਆ ਹੈ, ਫੁੱਲ ਜਿਹੜੇ ਟਹਿਕ ਰਹੇ ਨੇ ਆ, ਸੰਸਾਰ ਰੂਪ ਜੀਵ ਨੇ ਜਿਹੜੇ 84 ਲੱਖ ਜੂਨੀ ਇਹ ਫੁੱਲ ਟਹਿਕ ਰਹੇ ਆ, ਉਹ ਹੁਣ ਵੀ ਮੌਜੂਦ ਹੈ ਪ੍ਰਮਾਤਮਾ। ਤੇ ਜਦੋਂ ਸਾਰੀ ਧਰਤੀ ਨੂੰ ਉਹਨੇ ਲੈ ਕਰ ਦਿੱਤਾ ਨਾ, ਸਾਰੀ ਧਰਤੀ ਉਹਦੇ ਵਿੱਚ ਸਮਾ ਗਈ, ਜੀਵ ਸਮਾ ਗਏ, ਉਹ ਪਰਿਪੂਰਨ ਪ੍ਰਮਾਤਮਾ ਨੇ ਉਦੋਂ ਵੀ ਪੂਰਾ ਰਹਿਣਾ ਹੈ। ਪਿਆਰ ਨਾਲ ਆਖੋ ਸਤਿਨਾਮ।